ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਪੰਜ ਜਾਨਵਰ ਵਿਖਾਉਣੇ ਆ ਅੱਜ ਦੀ ਵੀਡੀਓ ਦੇ ਵਿੱਚ। ਚਾਰ ਜਰਸੀਆਂ ਬਦਾਮੀ ਰੰਗ ਦੀਆਂ, ਇੱਕ ਕਾਲੀ ਆ, ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ ਤੇ ਇੱਕ ਛੋਟਾ ਬੱਚਾ ਹੀਫਰ ਆ, ਛੋਟੀ ਵੱਛੀ ਆ। ਟੋਟਲ ਪੰਜ ਨਾਗ ਆ, ਜਾਇਜ਼ ਜੇ ਮੁੱਲ ਹੋਣਗੇ, ਸੋਹਣੀਆਂ ਵਹਿੜਾਂ, ਭਾਅ ਜਾਇਜ਼ ਜੀ। ਹੁਣ ਇਨਫੋਰਮੇਸ਼ਨ ਲੈ ਦੇਣਾ। ਦੋ ਤਾਜ਼ੀਆਂ ਸੂਈਆਂ ਜਰਸੀਆਂ, ਦੋ ਗੱਭਣ, ਇੱਕ ਛੋਟੀ ਵੱਛੀ। ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦੀ,
ਸਤਿ ਸ਼੍ਰੀ ਅਕਾਲ ਜੀ। ਨਾਂ ਕੁਲਦੀਪ ਸਿੰਘ ਜੀ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦੇ।
ਫੋਨ ਨੰਬਰ ਆਪਣਾ ਹੈਗਾ ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ, ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ।
ਪੰਜ ਜਾਨਵਰ ਬਾਈ ਕਿਹੜੇ ਪਾਸੇ ਲੱਗੇ?
ਹਾਂਜੀ, ਪੰਜ ਆ, ਜਿੱਧਰੋਂ ਮਰਜ਼ੀ ਲੱਗ ਜੂ ਜੀ।
ਸ਼ੁਰੂ ਹੋ ਜਾਓ ਫਿਰ ਆਪ ਹੀ। ਚਲੋ ਇਹ ਤੋਂ ਵੱਛੀ ਤੋਂ।
ਠੀਕ ਹੀਰੇ ਨੂੰ ਬਾਹ, ਹੀਰੇ ਨੂੰ ਬੜਾ ਨਹੀਂ ਵੇਖਣ ਦੀ।
ਠੀਕ ਹੈ। ਕਿੰਨਵਾਂ ਸੂਆ?
ਇਹ ਪਹਿਲਾ ਸੂਆ ਜੀ ਵੱਛੀ, ਇਹ ਮੂੰਹੋਂ ਦੋਂਦੀ ਆ, ਹਜੇ ਦੋਂਦੇ ਦੰਦ ਸਿਰੇ ਨਹੀਂ ਲਾਈ ਜੀ।
ਹੂੰ, ਠੀਕ ਹੈ। ਕਿੰਨੇ ਕੁ ਦਿਨ ਲੈ ਜੂ?
ਦਿਨਾਂ ਦੇ ਪੰਜ ਛੇ ਰਹਿੰਦੇ ਆ ਜੀ ਇਹਦੇ।
ਪੰਜ ਛੇ ਦਿਨ ਬਾਈ ਦਸ ਦਾ ਲੈ ਜੂ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਤਾਂ ਜੀ ਏਡੀ ਵੱਛੀ ਨੂੰ ਵੀਹ ਕਿਲੋ ਪਿਆਉਣਾ ਚਾਹੀਦਾ, ਅਠਾਰਾਂ ਵੀਹ ਕਿਲੋ ਤਾਂ ਖੁੱਲਾ ਪਿਆਊ ਜੀ, ਹਨਾ।
ਠੀਕ, ਹੂੰ, ਸਹੀ ਆ।
ਚਾਹ ਤੂੰ ਕੱਦ ਕਾਠ ਕਿੱਡਾ ਵੱਛੀ ਦਾ
ਕੱਢੀਏ ਬਾਹਰ ਨੂੰ। ਦੋਸਤੋ, ਪੰਜਾਂ ਛੇਆਂ ਦਿਨਾਂ ਦੀ ਕੱਚੀ ਆ, ਦੋਂਦ ਦੇ ਦੰਦ ਬਾਈ ਦੱਸਦਾ ਕਿ ਬਰੋਬਰ ਨਹੀਂ ਕੀਤੇ।
ਆ ਦਿਖਾ ਦਿਆਂ ਜੀ ਮਾੜਾ ਜਿਹਾ ਕਰਕੇ।
ਠੀਕ ਆ ਦੋਸਤੋ, ਮੂੰਹ ਤੋਂ ਦੋ ਦੰਦ ਆ, ਦੰਦੀ ਪੱਟ ਕੇ ਬਾਈ ਨੇ ਵੇਖ ਲਈ ਆ, ਨਿਗਾਹ ਜੀ ਮੈਂ ਵੀ ਮਾਰ ਲਈ ਆ। ਰੀਹ ਨਾਲ ਦੋ ਦੰਦ ਆ, ਸਾਈਡਾਂ ਵਾਲੇ ਦੁੱਧ ਦੰਦ ਆ। ਅਠਾਰਾਂ ਵੀਹ ਅਠਾਰਾਂ ਵੀਹ ਬਾਈ ਦੱਸਦਾ ਦੁੱਧ ਪਿਆ ਜੂ, ਚਾਰ ਪੰਜ ਦਿਨ ਬਾਈ ਦੱਸਦਾ ਲੈ ਜੂ। ਕਾਲੇ ਰੰਗ ਦੀ ਵਹਿੜ ਆ, ਪਹਿਲਾ ਸੂਆ, ਪਲੂਣ ਵੱਛੀ। ਅੱਜ ਦੀ ਵੀਡੀਓ ਦੇ ਵਿੱਚ ਪੰਜ ਨਾਗ ਆ, ਪੰਜੇ ਨਾਗ ਹੀ ਗਰਮੀ ਰਹਿਤ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਜਾਤ ਵਾਲੀ ਵਹਿੜ ਕੋਈ ਵੀ ਨਹੀਂ। ਜਿਹੜੇ ਹਿਸਾਬ ਨਾਲ ਪਹਿਲਾਂ ਨਾ ਉਸ ਹਿਸਾਬ ਨਾਲ ਥਣ ਕਰਮ ਵਾਲੀ ਨੇ ਬਹੁਤ ਚੰਗਾ ਕੱਢਿਆ। ਬਾਕੀ ਹਜੇ ਵਲ ਢਿੱਲਾਂ ਕਾਫੀ ਬਾਕੀ ਆ।
ਹਾਂ, ਕੰਮ ਤਾਂ ਬੂਰਾ ਲਾਈ ਬੈਠੀ ਹੈ, ਹੈਨਾ।
ਹੂੰ, ਮੋਟਾ ਥਾਣਾ, ਕਈ ਤਾਂ ਥਣ ਕਈਆਂ ਦੇ ਤਾਂ ਪਹਿਲਾਂ ਦੇ ਚੀਚੀ ਜੀ ਵਰਗੇ ਹੁੰਦੇ ਪਤਲੇ ਜੇ। ਮੋਟਾ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਅਠਾਰਾਂ ਵੀਹ ਕਿਲੋ ਬਾਈ ਦਸਤਾ ਦੁੱਧ ਪਿਆ ਜੂ। ਚਮਕ ਚਮਕ ਪੂਰੀ ਆ। ਜਾਇਜ਼ ਜਿਹਾ ਮੁੱਲ ਬਾਈ,
ਜੈ ਬਹੱਤਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਮਾਨਤਾਨ ਸਹੀ ਆ। ਦੋਸਤੋ, ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦੂੰ, ਬਹੱਤਰ ਹਜ਼ਾਰ ਚੋਂ ਮਾਨਤਾਨ ਕਰ ਦੂੰ।
ਜਿੱਦਾਂ ਪ੍ਰਿੰਟ ਆ ਜੀ, ਲੱਖ ਲੱਖ ਦੀਆਂ ਵੱਛੀਆਂ ਗਰਮੀ ਕਰਕੇ ਹੈ ਨਾ।
ਹੂੰ, ਦੋ ਨੰਬਰ ਜਰਸੀ ਤੇ ਆ ਜਾ ਬਾਈ।
ਇਹ ਗੱਭਣ ਆ ਜੀ ਹਜੇ, ਇਹਦਾ ਲੈਂਦੀ ਆ ਦਸ ਤੋਂ ਬਾਰਾਂ ਦਿਨ।
ਸਮਾਂ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਤਾਂ ਜੀ ਉਹ ਕਹਿੰਦੇ ਅਠਾਰਾਂ ਉੱਨੀ ਕਿਲੋ ਚੋਇਆ ਪਹਿਲੇ ਸੂਏ ਜੀ, ਇਹਨਾਂ ਕੁ ਦਾ ਖੁੱਲਾ ਹੀ ਪਿਆ ਦੂਗੀ।
ਠੀਕ ਹੈ, ਜਾਇਜ਼ ਜਿਹਾ ਮੁੱਲ,
ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਕੱਢੋ ਬਾਹਰ ਨੂੰ। ਦੋਸਤੋ, ਦਸਾਂ ਦਿਨਾਂ ਦੀ ਕੱਚੀ ਆ। ਬਾਈ ਕਹਿੰਦਾ ਜਿਹਦੇ ਤੋਂ ਲਈ, ਅਗਲੇ ਕਹਿੰਦੇ ਅਠਾਰਾਂ ਉੱਨੀ ਕਿਲੋ ਦੁੱਧ ਅਸੀਂ ਚੋਇਆ। ਬਾਕੀ ਜਿਹਦੇ ਪਸੰਦ ਆਊ ਜਿਹੜਾ ਵੀ ਜਾਨਵਰ, ਇੱਥੇ ਕੁਲਦੀਪ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਦੂਜਾ ਸੂਆ, ਦਸਾਂ ਦਿਨਾਂ ਦੀ ਕੱਚੀ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਜਰਸੀ ਬਰੀਡ ਆ, ਬੁੱਥੀ ਬਾਥੀ ਸੋਹਣੀ ਆ।
ਇਹਦੀ ਬੂਥੀ ਬਹੁਤ ਸੋਹਣੀ ਹੈ, ਐ ਨਹੀਂ ਫਾਰਮ ਫੁਰਮ ਵਾਲੇ।
ਹੂੰ, ਮੂੰਹ ਮੱਥੇ ਦੀ ਸੋਹਣੀ ਆ।
ਬਾਕੀ ਤੋਰਾ ਤੂਰਾ ਪੂਰਾ ਚੰਗਾ, ਤੋਰੇ ਨੂੰ ਇਹ ਕਿਹੜਾ ਬੁੱਢੀ ਆ, ਨਵਾਂ ਹਾਣ ਵਹਿੜ ਆ। ਜੇ ਨਵਾਂ ਹਾਣ ਵਹਿੜ ਘੋੜੀ ਵਾਂਗੂ ਨਾ ਤੁਰੇ ਫਿਰ ਬੁੱਢੀ ਨੇ ਥੋੜੀ ਤੁਰਨਾ। ਦੂਜਾ ਸੂਆ, ਦਸਾਂ ਦਿਨਾਂ ਦੀ ਕੱਚੀ, ਅਠਾਰਾਂ ਉੱਨੀ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਨਹੀਂ ਕੋਈ ਸੌਦਾ ਕਰ ਲੇ। ਜਿੱਦਣ ਸੂ ਪੈਂਦੀ ਆ ਅਠਾਰਾਂ ਉੱਨੀ ਕਿਲੋ ਦੁੱਧ ਬਾਈ ਦੇ ਘਰੋਂ ਚੋ ਕੇ ਲੈ ਜੇ ਅਗਲਾ। ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਵਿੱਚੋਂ ਮਾਨ ਤਾਨ ਹੋ ਜਾਊਗਾ। ਸੂਈਆਂ ਤੇ ਆ ਜਾ ਬਾਈ, ਇਹਦੇ ਥੱਲੇ ਕਿੰਨਾ ਦੁੱਧ ਆ?
ਇੱਥੇ ਦੁੱਧ ਹੈਗਾ ਬਾਰਾਂ ਕਿਲੋ, ਗਿਆਰਾਂ ਕਿਲੋ ਮੰਨ ਕੇ ਆਵੇ, ਮਗਰ ਵੱਛੀ ਹੈ ਜੀ।
ਹੂੰ ਮਗਰ ਬੱਚਾ ਵੱਛੀ ਫੀਮੇਲ ਕਾਫਾ।
ਹਾਂ, ਦਸ ਕਿਲੋ ਇਹ ਥੱਲੇ ਦੁੱਧ ਆ ਜੀ।
ਠੀਕ ਆ,
ਦੁੱਧ ਬਾਰਾਂ ਕਿਲੋ, ਦਸ ਕਿਲੋ ਮੰਨ ਕੇ ਆਵੇ ਜੀ।
ਸਹੀ ਆ।
ਆਪਾਂ ਚਵਾ ਕੇ ਬਾਰਾਂ ਕਿਲੋ ਦੇਵਾਂਗੇ ਜੀ, ਦੋ ਡੰਗ ਤਸੱਲੀ ਕਰਕੇ ਲਿਜਾਵੇ।
ਅੱਛਾ, ਚਵਾਵਾਂਗੇ ਬਾਰਾਂ ਹੀ।
ਹਾਂ ਜੀ,
ਕਿੰਨੇ ਦੀ?
ਤੇ ਪੰਤਾਲੀ ਦੇ ਦਾਂਗੇ।
ਕਿੰਨਾ ਕੁ ਪਿਆ ਜੂ?
ਦੁੱਧ ਚੌਦਾਂ ਪੰਦਰਾਂ ਕਿਲੋ ਪਿਆ ਜੂਗੀ
ਸਹੀ ਆ।
ਹੈ।
ਦੋਸਤੋ ਬਾਈ ਕਹਿੰਦਾ ਬਾਰਾਂ ਕਿਲੋ ਹੀ ਚਵਾ ਕੇ ਦੇਊਂਗਾ, ਤੁਸੀਂ ਦਸ ਕਿਲੋ ਮੰਨ ਕੇ ਆਇਓ।
ਹਾਂ, ਆਏ ਨਾ ਕੋਈ ਆਪ ਆਪਣੇ ਵੀਡੀਓ ਬਣ ਗਈ ਹੈ ਨਾ, ਆਏ ਨਾ ਕੋਈ ਕਵੇ ਕਿ ਯਾਰ ਬਾਈ ਨੇ ਕਿਹਾ ਸੀ ਬਾਰਾਂ ਕਿਲੋ ਚਵਾ ਕੇ ਦਊਂਗਾ, ਆਪਣੇ ਘਰੇ ਚਵਾ ਕੇ ਦਵਾਂਗੇ।
ਹੂੰ ਠੀਕ ਹੈ।
ਹਾਂ,
ਦੋਸਤੋ ਬਾਈ ਕਹਿੰਦਾ ਐ ਨਾ ਹੋਊਗਾ ਕਹਿਣ ਵਾਲੀ ਗੱਲ, ਆਪਾਂ ਆਪਦੇ ਘਰੇ ਬਾਈ ਕਹਿੰਦਾ ਬਾਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ। ਬਾਕੀ ਜਿਹਨੇ ਪੈਸੇ ਲਾਉਣੇ ਆ ਤੁਹਾਡਾ ਹੱਕ ਬਣਦਾ ਚੋਣ ਦਾ।
ਤਸੱਲੀ ਕਰਕੇ ਲਿਜਾਵੇ ਦੋ ਡੰਗ, ਫਿਰ ਸਵਾਦ ਵਾਲੀ ਗੱਲ ਹੈ ਜੀ।
ਹਾਂ, ਦੋ ਚੋ ਕੇ ਲੈ ਆਓ, ਨਾ ਤਾਂ ਤੁਹਾਨੂੰ ਕੋਈ ਵਹਿਮ ਰਵੇ ਤੇ ਨਾ ਹੀ ਬਾਈ ਨੂੰ ਕੋਈ ਰਵੇ। ਜਦੋਂ ਬਾਈ ਤੁਹਾਨੂੰ ਦੋ ਟਾਈਮ ਕੰਡੇ ਤੇ ਛੇ ਛੇ ਕਿਲੋ ਦੁੱਧ ਮਿਣ ਕੇ ਦੇ ਦੂਗਾ, ਫਿਰ ਤੁਹਾਡਾ ਵੀ ਵਹਿਮ ਨਿਕਲ ਜੂਗਾ, ਕਿਉਂਕਿ ਬਾਈ ਦੇ ਘਰੇ ਜਦੋਂ ਦੁੱਧ ਦੇਈ ਜਾਂਦੀ ਹੈ ਫਿਰ ਤੁਹਾਡੇ ਵੀ ਦੇਊਗੀ। ਮਗਰ ਇਹਦੇ ਵੱਛੀ ਆ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਚਾਲੀ ਤੇ ਪੰਜ ਪੰਤਾਲੀ ਦੀ। ਪੰਤਾਲੀ ਚੋਂ ਛੋਟ ਛਾਪਾ ਹੋ ਜੂ, ਜੇ ਕੋਈ ਜੋੜਾ ਲੈ ਲੈਂਦਾ ਵੱਧ ਹੋ ਜੂ। ਵੀਡੀਓ ਬਣਾ ਰਹੇ ਆ ਬਾਰਾਂ ਕੁ ਵਜੇ, ਬਾਰਾਂ ਵੱਜ ਕੇ ਇੱਕੀ ਮਿੰਟ ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚੁਆਈ 'ਚ ਸਾਰਾ ਦਿਨ ਹੀ ਪਿਆ। ਜੇ ਕਿਤੇ ਇਹੀ ਵੀਡੀਓ ਹੱਥ ਨੇ ਪੰਜ ਛੇ ਵਜੇ ਬਣਦੀ ਤੇ ਹਵਾਨਾ ਇਦੂ ਦੁੱਗਣਾ ਵਿਖਾਉਣਾ ਸੀ। ਬਾਕੀ ਸੂਈ ਸਵਾਈ ਹੈਗੀ, ਜਦੋਂ ਬਾਈ ਕਹੀ ਜਾਂਦਾ ਕੰਡੇ ਤੇ ਜੋਕ ਕੇ ਲੈ ਜਾਓ ਬਾਰਾਂ ਕਿਲੋ ਦੁੱਧ, ਫਿਰ ਆਪਦੀ ਚੋ ਕੇ ਲੈ ਜਾਓ। ਇਹ ਤੇ ਆ ਜਾ ਬਾਈ।
ਇਹਨੂੰ ਅੱਜ ਤੀਜਾ ਦਿਨ ਹੈ, ਚੌਥਾ ਦਿਨ ਮੰਨਿਆ ਜੋ ਸੂਈ ਨੂੰ, ਇਹਦੇ ਮਗਰ ਹੀ ਵੱਛੀ ਆ।
ਹੂੰ ਠੀਕ ਆ, ਦੋ ਸੂਈਆਂ ਦੋਵਾਂ ਦੇ ਮਗਰ ਵੱਛੀਆਂ।
ਹਾਂ, ਇਹ ਥੱਲੇ ਦਸ ਕਿਲੋ ਬੋਲਾ ਜੀ, ਨੌ ਹੀ ਮੰਨ ਕੇ ਆਵੇ।
ਇਹਦੇ ਥੱਲੇ ਕਿੰਨੇ ਦੀ?
ਇਹ ਵੀ ਦੇ ਦਾਂਗੇ ਚੁਤਾਲੀ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਮਾਨਤਾਨ। ਜੋੜਾ ਲਊਗਾ ਤਾਂ ਜੋੜੇ ਚ ਵੱਧ ਕਰ ਦਾਂਗੇ ਜੀ।
ਠੀਕ, ਜੋੜੇ 'ਚ ਬਾਈ ਕਹਿੰਦਾ ਵੱਧ ਕਰ ਦੇਂਗੇ। ਦਸ ਕਿਲੋ ਆ ਬੌਲਾ, ਪਰਸੋਂ ਦੀ ਸੂਈ ਆ, ਨੌ ਕਿਲੋ ਮੰਨ ਕੇ ਹੀ ਤੁਸੀਂ ਆਇਓ। ਬਾਈ ਕਹਿੰਦਾ ਚਵਾ ਬਾਈ ਦਸ ਕਿਲੋ ਹੀ ਦੇਊਗਾ।
ਵਾਹਵਾ ਚਿਰ ਬਾਅਦ ਵੀਡੀਓ ਪਾਈ ਤਾਂ ਇਹ ਗੱਲ ਕਰ ਰਹੇ ਆ, ਕਿਉਂਕਿ ਬਹੂ ਮਿਲਦੇ ਘੱਟ ਆਈ, ਉਹ ਇੱਕ ਅੱਧਾ ਮਿਲਦਾ ਹੋਵੇ ਕੋਈ ਜਾਂਦਾ ਜੀ।
ਠੀਕ ਹੈ, ਸਹੀ ਆ। ਦੋਸਤੋ ਬਾਈ ਕਹਿੰਦਾ ਚਵਾ ਕੇ ਦੇਊ, ਵਾਰ-ਵਾਰ ਕਹਿ ਰਿਹਾ। ਦਸ ਕਿਲੋ ਆ, ਨੌ ਕਿਲੋ ਮੰਨ ਕੇ ਆਇਓ, ਕੰਡੇ ਤੇ ਜੋਖ ਕੇ ਲੈ ਜਾਓ। ਚੁਤਾਲੀ ਦੀ ਦੇ ਦੇਣੀ ਆ, ਚਾਲੀ ਤੇ ਚਾਰ। ਇਹ ਕਿੰਨਾ ਕੁ ਪੈ ਜੂ?
ਦੇਖੋ ਜੀ, ਤੇਰਾਂ ਚੌਦਾਂ ਕਿਲੋ ਇਹਨੇ ਵੀ ਖੁੱਲਾ ਹੀ ਪਿਆ ਦੇਣਾ, ਛੇ ਦੁੱਧ ਦਾ ਪਿਆ ਦੇਣਾ ਇਹਨਾਂ ਨੇ, ਪਰ ਦੇਣਗਾ ਮੱਝ ਵਰਗਾ।
ਠੀਕ ਹੈ, ਠੀਕ ਹੈ, ਸਹੀ ਹੈ ਜੀ। ਚਾਲੀ ਤੇ ਚਾਰ ਚੁਤਾਲੀ ਦੀ ਦੇ ਦੇਣੀ ਆ ਬਾਈ ਕਹਿੰਦਾ, ਚੁਤਾਲੀ ਚੋਂ ਮਾਨਤਾਨ ਹੋ ਜਾਊਗਾ।
ਬਾਕੀ ਜਿਹੜੇ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ, ਦੋ ਸੂਈਆਂ ਸਵਾਈਆਂ ਹੈਗੀਆਂ, ਦੋ ਟਾਈਮ ਚਾਰ ਟਾਈਮ ਭਾਵੇਂ ਅਗਲਾ ਪੰਜ ਟਾਈਮ ਕੰਡੇ ਤੇ ਚੋ ਕੇ ਲੈ ਜੇ ਦੁੱਧ, ਕਿਉਂਕਿ ਤੁਸੀਂ ਤਸੱਲੀ ਕਰਨ ਦਾ ਤੁਹਾਡਾ ਹੱਕ ਆ, ਤੁਸੀਂ ਪੈਸੇ ਲਾਉਣੇ ਆ।
ਬਾਕੀ ਇਹ ਬਲੂੰਗੜੇ ਜਿਹੇ ਨਹੀਂਗੇ, ਜਿਵੇਂ ਹਿਮਾਚਲ ਵਾਲੇ ਬਲੂੰਗੜੇ ਜਿਹੇ ਹੁੰਦੇ ਆ ਹਨਾ, ਵੀ ਦਰਮਿਆਨੇ ਕੱਦ ਆ, ਚੰਗੇ ਆ ਕੱਦ।
ਸਹੀ ਹੈ। ਹੂੰ ਆ ਬਾਕੀ ਆ ਕੇ ਅਗਲੇ ਨੇ ਵੇਖ ਹੀ ਲੈਣੀਆਂ, ਤਾਂ ਹੀ ਆਪਾਂ ਕਹਿੰਦੇ ਆ ਕਿ ਅਗਲਾ ਆਵੇ, ਆ ਕੇ ਵੇਖੇ, ਨਾਲੇ ਤਾਂ ਤੁਹਾਨੂੰ ਜਾਨਵਰ ਦਾ ਪਤਾ ਲੱਗ ਜੂਗਾ, ਨਾਲੇ ਦੁੱਧ ਚੋ ਕੇ ਵੇਖ ਲਿਓ, ਨਾਲੇ ਕੱਦ ਕਾਠ ਦਾ ਪਤਾ ਲੱਗ ਜੂ, ਉਹ ਸਾਰੀ ਤਸੱਲੀ ਹੋ ਜੂ, ਕੋਈ ਵਹਿਮ ਨਹੀਂ ਰਹਿੰਦਾ।
ਹਾਂ, ਅਗਲੇ ਨੇ ਆ ਕੇ ਵੇਖ ਲੈਣਾ। ਉਹ ਵਹਿਮ ਨਹੀਂ, ਵਹਿਮ ਨਹੀਂ ਰਹਿੰਦਾ ਗਾ।
ਐ ਤੇ ਆ ਜਾ ਛੋਟੇ ਬੱਚੇ ਦੇ ਬਾਈ।
ਦੰਦੋਂ ਖੀਰੀ ਆ ਜੀ, ਤੇ ਮੰਨ ਲਓ ਨੌਂ ਕੁ ਮਹੀਨਿਆਂ ਦੀ ਆ।
ਹੂੰ ਠੀਕ ਆ।
ਜੇ ਕੋਈ ਇੱਕ ਅੱਧੀ ਬੋਰੀ ਚਾਰ ਦੂਗਾ ਤੇ ਦੋ ਮਹੀਨਿਆਂ ਨੂੰ ਸੀਮਨ ਬਣ ਜੂਗੀ ਹਨਾ, ਦੋ ਤਿੰਨ ਮਹੀਨਿਆਂ ਨੂੰ।
ਹੂੰ ਬਣ ਜੂਗੀ। ਕਿੰਨੇ ਦੀ? ਜਾਇਜ਼ ਨਿੱਕਾ ਜਿਹਾ ਪਾ ਵੱਛੀ ਦੇ ਹਿਸਾਬ ਨਾਲ।
ਨੌ ਹਜ਼ਾਰ ਦੀ ਦੇ ਦੇ।
ਸਹੀ ਆ। ਨੌ ਹਜ਼ਾਰ ਇਹਦਾ ਮੁੱਲ ਆ, ਬਾਕੀ ਮਾਨ ਤਾਨ ਸਾਰੇ ਨਗਾਂ 'ਚ ਹੋ ਜਾਊਗਾ।
ਹਾਂ, ਹੋ ਜੂਗਾ। ਬਾਕੀ ਸੁਨੱਖੀ ਆ ਬੱਚੀ, ਐ ਨਹੀਂ ਯਾਰ ਲੱਖੀ ਦੀ ਨਾ।
ਹੂੰ ਬਸ ਕੋਈ ਨਹੀਂ, ਤਾਂ ਨਿੱਕਾ ਬੱਚਾ ਇਹ ਹਜੇ ਦੰਦ ਕਿੱਥੋਂ ਸੱਟ ਗਿਆ ਹੋਊਗਾ। ਬਸ ਸਹੀ ਆ।
ਅਜੇ ਦੋ ਤਿੰਨ ਦਿਨ ਦੇ
ਦੁੱਧ ਵਾਲੀਆਂ ਦੰਦੀਆਂ ਨੌ ਮਹੀਨੇ ਆ ਹਜੇ ਤਾਂ, ਉਹ ਹਿਸਾਬ ਨਾਲ ਸਾਲ ਨਹੀਂ ਦੰਦ ਸਿੱਟਣੇ ਇਹਨੇ, ਸਾਲ ਤੋਂ ਵੀ ਵੱਧ ਟਾਈਮ, ਚੌਵੀਆਂ ਪੱਚੀਆਂ ਮਹੀਨਿਆਂ ਤੇ ਜਾ ਕੇ ਜਾਨਵਰ ਦੰਦ ਸਿੱਟਦਾ, ਤੇਈਆਂ ਚੌਵੀ ਪੱਚੀ।
ਆ ਕੋਈ ਵੈੜ ਦੇ ਨਾਲ ਲਾ ਕੇ ਲੈ ਜੇ, ਦੋ ਲੈ ਜੂਗਾ, ਤਿੰਨ, ਇੱਕ ਵੈੜ ਲੈਂਦਾ ਦਾ, ਇੱਕ ਵੈੜ ਲੈ ਲਵੇ, ਨਾਲ ਬੱਚੀ ਲੈ ਲਵੇ, ਤਿੰਨ ਲੈ ਜੂ ਘਰੇ।
ਹਾਂ ਹੈ ਹਾਂ, ਦੂਜੀਆਂ ਉਹ ਵੀ ਵੱਛੀਆਂ।
ਉਹ ਵੀ ਬੱਚੇ ਮਗਰ ਬੱਚੀਆਂ, ਤੀਜੀ ਇਹ ਹੋ ਗਈ, ਜੇ ਨਾਲ ਬੈਠ ਦੇ ਬੱਚਾ ਲੈ ਲਵੇ ਇਹ ਹੈਨਾ।
ਹੂੰ
ਚਲੋ ਪੈਸੇ ਤਾਂ ਲੱਗਣਗੇ ਹੀ ਹਨਾ, ਪਰ ਜਾਨੀ ਤਿੰਨ ਇੱਕੇ ਵਾਰੀ ਬਣਾ ਦੂਗਾ ਜੇ ਕੋਈ ਪਾਲਣ ਵਾਲਾ ਹੋਵੇ ਤਾਂ।
ਹਾਂ, ਉਹ ਤਾਂ ਚਲੋ। ਹੂੰ ਹੂੰ ਜੇ ਕੋਈ ਤਿੱਖੜੀ ਲੈ ਲੂ ਮਾਨਤਾਨ।
ਹਾਂ, ਕਰ ਦਿਆਂਗੇ ਜੀ, ਪੂਰੇ ਹੀ ਖੁੱਲਾ ਕਰ ਦਿਆਂਗੇ।
ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਬਾਈ ਦੀਆਂ ਦੋ ਸੂਈਆਂ ਸਵਾਈਆਂ, ਦੋਵਾਂ ਦੇ ਮਗਰ ਵੱਛੀਆਂ, ਦੋ ਗੱਭਣ ਤਿਆਰ ਵਹਿੜਾਂ ਆ। ਹਫਤੇ ਦੀ ਕੱਚੀ ਆ, ਉਹ ਦਸਾਂ ਦਿਨਾਂ ਦੀ ਕੱਚੀ ਆ, ਇਹ ਦੋ ਦੰਦ ਆ ਤੇ ਆਹ ਛੋਟਾ ਬੱਚਾ ਨੌਆਂ ਕੁ ਮਹੀਨਿਆਂ ਦਾ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਇੱਥੇ ਕੁਲਦੀਪ ਕੋਲੇ ਆ ਜਾਓ, ਨਲਕੇ ਦੀ ਮੋਟਰ ਤੇ ਲਾਉਂਦਾ ਬਾਈ ਇਹ।
ਟਾਈਮ ਹੋ ਗਿਆ ਜੀ, ਹੁਣ ਤਾਂ ਪਸ਼ੂ ਹੀ ਨਹੀਂ ਮਿਲਿਆ ਕੋਈ। ਹਾਂ, ਲਾਈ ਨਹੀਂ ਫਿਰ ਪੌਂਗਾਂ ਨਾਲ ਹੀ ਲੱਗਦੀ ਆ।
ਨਲਕੇ ਦੀ ਮੋਟਰ ਲਾਈ ਨਹੀਂ। ਹਾਂ
ਇਹ ਲਵਾਉਂਦੇ ਸੀਗੇ ਜੀ ਪਹਿਲਾਂ ਇਹੋ ਜਿਹੇ ਜਾਨਵਰ ਜਿਹੜੀ ਆਹ ਵਾ ਵੈੜਾ, ਆਪਾਂ ਉਹਨਾਂ ਤੇ ਨਹੀਂ ਕਹਿੰਦੇ ਸੀ ਨਲਕੇ ਦੇ ਮੋਟਰ, ਨਲਕੇ ਦੇ ਮੋਟਰ ਚੰਗੇ ਜਾਨਵਰਾਂ ਤੇ ਲਾਉਂਦੇ ਸੀਗੇ ਹੈਨਾ।
ਹਾਂ ਹਾਂ, ਇਹ ਇਹ ਤਾਂ ਹੈਗਾ।
ਐਵੇਂ ਜਿਹੜੀਆਂ ਵੀਡੀਓ ਤੇ ਵੇਖਿਆ ਹੋਊ ਨਾ ਨਲਕੇ ਤੇ ਮੋਟਰ ਕਹੀ ਹੋਊਗੀ, ਉਹ ਐਂ ਨਹੀਂ ਕਹੀ ਹੋਣੀ ਜੀ, ਕਹੀ ਹੋਣੀ ਕਿਸੇ ਗੱਲ ਤੇ।
ਹਾਂ ਹੂੰ ਹਾਂ,
ਜਿਵੇਂ ਹੁਣ ਆਹ ਵੱਛੀ ਆ, ਜੇ ਇਹਦੀ ਵੱਛੀ ਦੇ ਕਹਿ ਦਈਏ ਨਾ ਵੀ ਨਲਕੇ ਤੇ ਮੋਟਰ ਲਾਊਗੀ।
ਇਹ ਲਾਊਗੀ ਹੈਂ।
ਹਾਂ, ਜੇ ਮੈਂ ਉਹ ਪਰ ਲਗਾਂ ਦੀ ਕਹਿ ਰਿਹਾ ਉਹ ਨਹੀਂ, ਉਹ ਆਪਾਂ ਮੁੱਲ ਵੀ ਉਹਨੇ ਕੀਤੇ ਆ ਜਿੰਨੇ ਕਿੰਨੇ ਉਹ ਜਾਨਵਰ ਆ।
ਹੂੰ ਹੂੰ
ਆਹ ਵਾ ਵੈੜ ਅਠਾਰਾਂ ਉੱਨੀ ਕਿਲੋ ਖੁੱਲਾ ਡੁੱਲਾ ਕਹਿੰਦੇ ਪਿਆ ਆ, ਜਿਹੜੇ ਹਿਸਾਬ ਨਾਲ ਵਾਲ ਢਿੱਲਾ ਵਾ ਪਿਉਣਾ ਚਾਹੀਦਾ।
ਹੂੰ ਹੂੰ ਸਹੀ ਆ।
ਸੰਭਾਈ ਆ ਹਫ਼ਤਾ ਦਸ ਦਿਨ।
ਹੂੰ ਆ ਇਹ ਤਾਂ ਗੱਲ ਹੈਗੀ ਆ।
ਹਾਂਜੀ।
ਬਾਕੀ ਫੋਨ ਨੰਬਰ ਸਕਰੀਨ ਤੇ, ਡਰੋਲੀ ਭਾਈ ਪਿੰਡ ਹੈ, ਜ਼ਿਲ੍ਹਾ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।